ਬਸ ਸਾਰੇ ਨਾਲ।
ਪੁੱਠੇ ਕੰਮ ਕਰਦੇ ਜਾਣ ਕੇ। ਜੋ ਉਹਨੇ ਇੱਕ ਤੈਨੂੰ ਫੋਨ ਕਰਕੇ ਕਹਿੰਦੇ ਤੂੰ ਫੋਨ ਕਿਉਂ ਕਰਦਾ ਪਿਆ ਅਗਲੇ ਨੂੰ?
ਹੂੰ।
ਹੁਣ ਵੀ ਤੂੰ ਆਣ ਕੇ ਤੂੰ ਆਣ ਕੇ ਗੱਲ ਕਰਦਾ ਵੀ ਹਾਂ ਵੀ ਤੂੰ ਤੁਸੀਂ ਗੱਲ ਕਿਉਂ ਨਹੀਂ ਕਰਦੇ? ਮੈਂ ਇੱਕ ਵਾਰੀ ਕਿਹਾ ਵੀ ਆਪਾਂ ਨੇ ਗੱਲ ਨਹੀਂ ਕਰਨੀ ਤੇਰੇ ਨਾਲ।
ਤੇ ਅੱਗੇ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਅਸੀਂ ਇਹੀ ਮੰਗੇ ਕੱਲ੍ਹ ਨੂੰ ਸਾਨੂੰ ਇਹ ਤੰਗ ਨਾ ਕਰੇ, ਜੇ ਕੱਲ੍ਹ ਨੂੰ ਕੋਈ ਕੁਛ ਵੀ ਹੁੰਦਾ ਇਹ ਜ਼ਿੰਮੇਵਾਰ ਹੈ, ਇਹਦਾ ਟੱਬਰ ਜ਼ਿੰਮੇਵਾਰ ਹੋਏਗਾ।
ਠੀਕ ਹੈ।
ਸਾਡਾ ਕੋਈ ਮਾਮਲਾ ਨਹੀਂ ਸੀ, ਆਪਸ 'ਚ ਨਾ ਵਿਸ਼ਾਲਾ ਸ਼ਾਲਾ ਦਾ ਕੰਮ ਕਰਦੇ ਸੀ ਅਤੇ ਆਉਂਦੇ ਜਾਂਦੇ ਸੀ ਅਤੇ ਹਸਬੈਂਡ ਮੇਰੇ ਨਾਲ ਦਾ ਫਰੈਂਡ ਹੈਗਾ ਵਾ। ਅਤੇ ਇੱਕ ਕੱਲ੍ਹ ਤਿੰਨ ਚਾਰ ਛੇ ਮਹੀਨੇ ਹੋ ਗਏ ਨੇ, ਅਸੀਂ ਆਪਸ 'ਚ ਕੋਈ ਗੱਲਬਾਤ ਨਹੀਂ ਕਰ ਰਹੇ, ਕੁਛ ਨਹੀਂ, ਆਉਣਾ ਜਾਣਾ ਨਹੀਂ ਹੈਗਾ।
ਹੂੰ।
ਅੱਜ ਮੇਰੇ ਹਸਬੈਂਡ ਦੀ ਦੁਕਾਨ 'ਤੇ ਜਾ ਕੇ ਕਹਿੰਦੇ ਵੀ ਆਪਣੀ ਜਨਾਨੀ ਨਾਲ ਮੇਰੀ ਗੱਲ ਕਰਾ। ਮੇਰੇ ਬੱਚੇ ਨਾਲ ਵੀ ਪਿਛਲੇ ਹਫ਼ਤੇ ਮੇਰੇ ਬੱਚੇ ਦਾ ਰਸਤੇ 'ਚ ਫੋਨ ਖੋਹ ਕੇ ਲੈ ਗਿਆ ਵਾ ਕਿ ਮੇਰੀ ਆਪਣੀ ਮਾਂ ਨਾਲ ਗੱਲ ਕਰਾ। ਮੇਰੇ ਬੱਚੇ ਨੂੰ ਪਤਾ ਨਹੀਂ ਕਿਹੜੀ ਜਗ੍ਹਾ 'ਤੇ ਲੈ ਕੇ ਛੱਡ ਗਿਆ, ਮੁੜ ਕੇ ਮੇਰਾ ਬੱਚਾ ਉੱਥੋਂ ਇਕੱਲਾ ਹਨੇਰੇ 'ਚ ਵਾਪਸ ਘਰ ਆਇਆ ਹੈਗਾ ਵਾ। ਅਤੇ ਅੱਜ ਮੇਰੇ ਘਰ ਜਨਾ ਦੁਕਾਨ 'ਤੇ ਜਾ ਕੇ ਤਮਾਸ਼ਾ ਕੀਤਾ ਵੀ ਆਪਣੀ ਜਨਾਨੀ ਨਾਲ ਗੱਲ ਕਰਾ, ਅਤੇ ਮੁੜ ਕੇ ਕਹਿੰਦਾ ਮੈਂ ਤੇਰੀਆਂ ਫੋਟੋਆਂ ਤੇਰਾ ਸਭ ਕੁਛ ਲੀਕ ਕਰ ਦਾਂਗਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰੇਂਗੀ। ਫਿਰ ਮੇਰੇ ਜਨਾਬ ਨੂੰ ਉਸੇ ਟਾਈਮ ਛੁੱਟੀ ਕਰਵਾ ਕੇ ਘਰੇ ਲੈ ਕੇ ਆਇਆ ਵਾ। ਛੁੱਟੀ ਲੈ ਕੇ ਜਦੋਂ ਅਸੀਂ ਇਹਦੇ ਘਰ ਗਏ ਹਾਂ ਵੀ ਸਾਨੂੰ ਉਹਦੀ ਮਾਂ ਨਾਲ ਗੱਲ ਕਰਦੇ, ਉਹਦੀ ਮਾਂ ਨੂੰ ਪਿਓ ਨੂੰ ਫੋਨ ਕੀਤਾ ਤਾਂ ਉਹਦਾ ਪਿਓ ਕਹਿੰਦਾ ਮੈਂ ਮੈਂ ਨਾ ਕਰੇ। ਅਸੀਂ ਇਹਦੀ ਮਾਂ ਨਾਲ ਕੋਠੇ ਜਾ ਕੇ ਗੱਲ ਕਰਨ ਲੱਗਿਆ, ਸਾਨੂੰ ਕੋਠੇ ਇਕੱਲੀ ਸੀ ਇਹਦੀ ਮਾਂ। ਅਸੀਂ ਇਹਦੀ ਮਾਂ ਨਾਲ ਗੱਲ ਕੀਤੀ ਤਾਂ ਸਾਡੇ ਪਿੱਛੇ ਕੋਠੇ ਆ ਗਿਆ, ਦਰਵਾਜ਼ਾ ਬੰਦ ਕਰਕੇ ਪਹਿਲਾਂ ਮੇਰੇ ਚਪੇੜ ਮਾਰੀ ਸੀ, ਮੁੜ ਕੇ ਮੇਰੇ ਆ ਜਨਾਬ ਮੇਰੇ ਦੇ ਹੱਥੀਂ ਪਿਆ ਵਾ।
ਨਹੀਂ, ਉਹ ਬੰਦੇ ਕੌਣ ਹੈ? ਕੀ ਨਾਮ ਆ ਬੰਦੇ ਦਾ?
ਸਰਬਜੋਤ ਸਿੰਘ ਹੈ ਜੀ, ਇਹਨਾਂ ਦਾ ਫਰੈਂਡ ਹੀ ਸੀ।
ਤੇ ਉਹ ਉਹ ਤੇ ਉਹ ਕੀ ਕਰਦਾ, ਪੇਸ਼ੇ ਤੋਂ ਕੀ ਕੰਮ ਕਰਦਾ?
ਹੁਣ ਆਟੋ ਚਲਾਉਂਦਾ ਹੁਣ।
ਆਟੋ ਚਲਾਉਂਦਾ।
ਹਾਂਜੀ।
ਤੇ ਤੁਹਾਡਾ ਮਤਲਬ ਕਿੱਦਾਂ ਇਹਦਾ ਰਿਲੇਸ਼ਨ ਹੈਗਾ ਸੀ?
ਘੱਟੋ ਘੱਟ ਛੇ ਸੱਤ ਸਾਲ ਦਾ ਸੀ ਵੀ ਹਸਬੈਂਡ ਦਾ ਫਰੈਂਡ ਹੈਗਾ, ਆਉਂਦਾ ਜਾਂਦਾ ਸੀ। ਉਦੋਂ ਬਾਅਦ ਗੱਲਬਾਤ ਹੋਈ, ਉਦੋਂ ਬਾਅਦ ਕੁਛ ਨਹੀਂ ਹੈਗਾ। ਛੇ ਸੱਤ ਮਹੀਨੇ ਹੈਗਾ ਅਸੀਂ ਕੋਈ ਗੱਲਬਾਤ ਨਹੀਂ ਹਸਬੈਂਡ ਵਾਈਫ ਕਰ ਰਹੇ ਹੈਗੇ। ਬਸ ਹਾਂ ਸਾਡੇ ਨਾਲ ਵੀ ਸਾਡੇ ਨਾਲ ਦੋਨਾਂ ਨੂੰ ਕਹਿੰਦਾ ਵੀ ਗੱਲਬਾਤ ਰੱਖੋ ਵੀ ਅਸੀਂ ਬਸ, ਪਤਾ ਨਹੀਂ ਕਿਉਂ ਕਹਿੰਦਾ ਵਾ।
ਨਹੀਂ, ਕੱਲ੍ਹ ਜੋ ਵਾਕਿਆ ਹੋਇਆ ਉਹ ਮਤਲਬ ਕਿਸ ਮਸਲੇ 'ਤੇ ਗੱਲ ਹੋਈ?
ਅੱਜ ਹੋਇਆ ਜੀ, ਅੱਜ।
ਅੱਜ ਅੱਜ ਜੋ ਮਸਲਾ ਕਿਸ ਮਸਲੇ 'ਤੇ ਗੱਲ?
ਮਸਲੇ ਤਾਂ ਸਿਰਫ ਹਸਬੈਂਡ ਨਾਲ ਜਾ ਕੇ ਫੋਨ 'ਤੇ ਕਹਿੰਦਾ ਗੱਲ ਕਰ ਮੇਰੇ ਨਾਲ, ਪਤਾ ਨਹੀਂ ਕਿਉਂ ਜੀ, ਉਹ ਤੇ ਉਹਨੂੰ ਪਤਾ ਹੋਏਗਾ।
ਅੱਛਾ, ਤੇ ਹੈ ਕਿੱਥੇ ਦਾ ਬੰਦਾ ਇਹ, ਕਿੱਥੇ ਦਾ ਬੰਦਾ?
ਗਲੀ ਦਾ ਹੀ ਹੈ ਜੀ, ਦੋ ਗਲੀਆਂ ਛੱਡ ਕੇ ਹੀ ਘਰ ਹੈ।
ਹਾਂਜੀ। ਅੱਛਾ, ਕੀ ਨਾਮ ਮਹੱਲੇ ਦਾ?
ਕੱਦੂ ਸੁਨਿਆਰੇ ਦੀ ਗਲੀ 'ਚ।
ਅੱਛਾ, ਤੇ ਹੁਣ ਕੀ ਮਤਲਬ ਅੱਗੇ ਕੀ ਕਾਰਵਾਈ ਮਤਲਬ ਤੁਸੀਂ ਪਾਈ ਕੋਈ ਪੁਲਿਸ ਵਾਲਿਆਂ ਨੂੰ ਕਿਹਾ?
ਹਾਂਜੀ, ਅਸੀਂ ਪਰਚਾ ਕਰਵਾਇਆ।
ਪਰਚਾ ਕਰਵਾਤਾ।
ਹਾਂਜੀ, ਮੇਰੇ ਹਸਬੈਂਡ ਦੇ ਇੱਥੇ ਸੱਟ ਲੱਗੀ, ਦੋ ਕੇ ਤਿੰਨ ਟਾਂਕੇ ਲੱਗੇ ਨੇ ਜੀ।
ਠੀਕ ਹੈ। ਅੱਛਾ ਜੀ।
ਮੈਂ ਤਾਂ ਮਾਮਲਾ ਖਤਮ ਕਰਨਾ ਵੀ ਕਿ ਮੇਰਾ ਕੋਈ ਰਿਲੇਸ਼ਨ ਨਹੀਂ ਹੈਗਾ, ਨਾ ਮੈਂ ਕੋਈ ਗੱਲਬਾਤ ਰੱਖਣੀ, ਨਾ ਮੈਨੂੰ ਲੋੜ ਹੈਗੀ। ਮੈਂ ਆਪਣੇ ਬੱਚੇ ਸੇਵ ਕਰਨੇ ਨੇ ਕਿ ਮੇਰੇ ਬੱਚਿਆਂ ਨੂੰ ਕੱਲ੍ਹ ਨੂੰ ਹਾਨ ਕਰਨਾ ਹੋ ਜਾਵੇ ਤੇ ਜਿੰਨਾ ਮੇਰੇ ਦੋ ਬੇਟੇ ਨੇ ਜੀ, ਕੱਲ੍ਹ ਨੂੰ ਮੇਰੇ ਹਸਬੈਂਡ ਨੂੰ ਜ਼ਿਆਦਾ ਸੱਟ ਲਗਾ ਦੇਗਾ ਤਾਂ ਮੈਂ ਕਿੱਥੇ ਜਾਣਾ ਹੈਗਾ ਵਾ।
ਹਾਂਜੀ। ਹੂੰ। ਕਿੰਨੇ ਬੱਚੇ ਤੁਹਾਡੇ?
ਮੇਰੇ ਬੱਚਿਆਂ ਨੂੰ ਕੁਛ ਕਰ ਦੇਗਾ ਤਾਂ ਵੀ ਮੈਂ ਕਿੱਥੇ ਜਾਵਾਂਗੀ।
ਨਹੀਂ, ਹੁਣ ਪ੍ਰਸ਼ਾਸਨ ਤੋਂ ਕੀ ਮਤਲਬ ਤੁਸੀਂ ਕਹਿੰਦੇ ਕਿ ਮਤਲਬ ਹੋਣਾ ਚਾਹੀਦਾ?
ਮੈਨੂੰ ਇਨਸਾਫ ਦਵਾ ਦਾ ਵੀ ਹਾਂ ਮੇਰਾ ਕੋਈ ਇਹਦੇ ਨਾਲ ਕੋਈ ਗੱਲ ਨਹੀਂ ਹੈਗੀ, ਮੈਨੂੰ ਇਹਨ ਕਿ ਮੇਰਾ ਕੋਈ ਸਾਡਾ ਕੋਈ ਵਾਸਤਾ ਨਹੀਂ, ਸਾਡੀ ਪਰਿਵਾਰ ਨਾਲ ਸਾਡਾ ਤੇਰੇ ਨਾਲ ਕੋਈ ਲਿੰਕ ਨਹੀਂ ਹੈਗਾ, ਬਸ ਸਾਡਾ।